ਸਾਡੇ ਕੋਲ ਨਹੀਂ ਸੀ ਬਣਦਾ ਤੇ ਅਸੀਂ ਇਹਨਾਂ ਨੇ, ਵੀਰ ਜੀ ਨੇ ਸਾਡੀ ਮਦਦ ਕੀਤੀ ਆ।
ਸੋਚਿਆ ਸੀ ਕਦੇ ਘਰ ਬਣ ਜੂ ਨਵਾਂ?
ਨਹੀਂ ਜੀ, ਇਹਨਾਂ ਦੀ ਬਹੁਤ ਵੱਡੀ ਮਿਹਰਬਾਨੀ ਜਿਨ੍ਹਾਂ ਸਾਨੂੰ ਘਰ ਬਣਾ ਕੇ ਦੇਣ ਦੇ।
ਅੱਖਾਂ ਨਮ ਨੇ ਖੁਸ਼ੀ ਦੇ ਨਾਲ ਕਿ ਹੁਣ ਆਖਰਕਾਰ ਸਰਪੰਚ ਸਾਹਿਬ ਦੀ ਮਦਦ ਦੇ ਨਾਲ ਨਵਾਂ ਘਰ ਬਣਨ ਜਾ ਰਿਹਾ ਹੈ। ਤੇ ਇਸ ਵੇਲੇ ਘਰ ਦੇ ਹਾਲਾਤ ਨੇ, ਛੱਤ ਤੇ ਪੰਨਾ ਪਾਇਆ ਹੋਇਆ ਹੈ, ਇੱਕ ਵੱਡਾ ਸਾਰਾ ਤਰਪਾਲ ਪਾਈ ਹੋਈ ਹੈ, ਕਿਉਂਕਿ ਜਦੋਂ ਵੀ ਬਰਸਾਤ ਹੁੰਦੀ ਹੈ ਇਹ ਘਰ ਚੋਂਦਾ ਹੈ। ਔਰ ਅੰਦਰ ਸਿਰਫ ਇੱਕ ਕਮਰੇ ਦੇ ਇਸ ਘਰ ਦੇ ਵਿੱਚ ਹੀ ਰਸੋਈ ਹੈ, ਵਿੱਚ ਹੀ ਬੈੱਡ ਲੱਗੇ ਹੈ ਘਰ ਦੇ 5-6 ਜੀਆਂ ਦੇ ਵਾਸਤੇ।
ਹਾਂਜੀ, ਮੀਂਹ ਪੈਂਦਾ ਸੀ, ਚੋਆ ਪੈਂਦਾ ਸੀ ਤੇ ਸਮਾਨ ਉਧਰ ਦਾ ਉਧਰ ਚੁੱਕ ਕੇ ਕਰਨਾ ਪੈਂਦਾ ਸੀ ਕਿ ਸਾਨੂੰ ਰੋਟੀ ਦੀ ਬਹੁਤ ਦਿੱਕਤ ਹੋ ਜਾਂਦੀ ਪਕਾਉਣ ਦੀ।
ਆਰਥਿਕ ਪੱਖੋਂ ਕਮਜ਼ੋਰ ਪਰਿਵਾਰਾਂ ਦੇ ਨਵੇਂ ਘਰ ਬਣਾਉਣ ਦੀ ਸ਼ੁਰੂਆਤ ਕੀਤੀ ਗਈ ਹੈ ਪਿੰਡ ਦੇ ਇਸ ਨੌਜਵਾਨ ਸਰਪੰਚ ਨੂੰ। ਪੀੜ੍ਹੀ ਦਰ ਪੀੜ੍ਹੀ ਜਿਸ ਪਰਿਵਾਰ ਨੂੰ ਲਗਾਤਾਰ ਤਿੰਨ ਵਾਰ ਪਿੰਡ ਦੇ ਲੋਕਾਂ ਨੇ ਸਰਪੰਚ ਬਣਾ ਕੇ ਮਾਣ ਬਖਸ਼ਿਆ ਹੈ।
ਫਾਦਰ ਸਾਹਿਬ ਤੇ ਡੈਥ ਹੋ ਗਈ ਆ। ਘਰੋਂ ਵੀਰ ਘਰੋਂ ਨਿਕਲ ਗਿਆ ਸੀ 4-5 ਸਾਲ ਤੋਂ, ਤੇ ਘਰ 'ਚ ਮੰਮੀ ਆ, ਮੇਰੇ ਹਸਬੈਂਡ ਆ, ਮੇਰਾ ਬੇਟਾ ਤੇ ਮੈਂ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ ਸਰਪੰਚ ਸਾਹਿਬ ਦਾ ਕਿ ਜਿਨ੍ਹਾਂ ਨੇ ਸਾਡੀ ਹੈਲਪ ਕੀਤੀ ਤੇ ਸਾਨੂੰ ਇੱਥੋਂ ਤੱਕ ਕੀਤਾ।
ਤੇ ਇਹ ਵੀਰ ਜੀ ਬਹੁਤ ਹੈਲਪ ਕਰਦੇ, ਚਲੋ ਮਾਲਕ ਇਹਨਾਂ ਨੂੰ ਵੀ ਤੰਦਰੁਸਤੀਆਂ ਬਖਸ਼ੇ, ਸਾਰਿਆਂ ਦਾ ਕਰਨ ਦਿਆ। ਇਹਨੇ ਕਦੀ ਇਹ ਨਹੀਂ ਪੁੱਛਿਆ ਵੀ ਗਲੀ ਗੁਆਂਢ, ਆਪਣਾ ਪਰਿਵਾਰ ਸਮਝ ਕੇ ਕਰਦਾ ਪਿਆ ਵਾ।
ਬਾਬਾ ਦੀਪ ਸਿੰਘ ਜੀ ਦਾ ਜਦੋਂ ਜਨਮ ਦਿਹਾੜਾ ਸੀਗਾ ਤੇ ਸਾਡੇ ਪਿੰਡ ਦੇ ਆਪਣਾ ਗਰੀਬ ਵਰਗ ਦੇ ਸੀਗੇ, ਉਹਨਾਂ ਦਾ ਆਪਾਂ ਘਰ ਬਣਵਾ ਕੇ ਦਿੱਤਾ। ਚਲੋ ਅਸੀਂ ਕੌਣ ਹੁੰਦੇ ਬਣਾਉਣ ਵਾਲੇ, ਪਰਮਾਤਮਾ ਨੇ, ਹਨਾ। ਹੁਣ ਵੀ ਮੈਂ ਟੀਚਾ ਮਿੱਥਿਆ ਕਿ ਜਦ ਤੱਕ ਬਾਬਾ ਦੀਪ ਸਿੰਘ ਜੀ ਦਾ ਜਨਮ ਦੇ ਦਿਹਾੜਾ ਹੋਊਗਾ ਨਾ, ਉਦਣ ਆਪਾਂ ਪੰਜ ਘਰ ਕੰਪਲੀਟ ਕਰ ਚੁੱਕੇ ਹੋਵਾਂਗੇ। ਆਪਾਂ ਸੀਵਰੇਜ ਪਾਇਆ ਵਾ, ਆਪਣਾ ਸੋਲਰ ਲਾਈਟਾਂ, ਸਟਰੀਟ ਲਾਈਟਾਂ, ਹਨਾ, ਜਿਹੜੀਆਂ ਬੱਤੀ ਵਾਲੀਆਂ ਲਾਈਟਾਂ, ਜਿਮ ਬਣਵਾਇਆ 70 ਲੱਖ ਦਾ ਪਿੰਡ ਦੇ ਵਿੱਚ। ਮੈਂ ਪਿੰਡ ਦੇ ਬੱਚਿਆਂ ਨੂੰ ਬਿਲਕੁਲ ਹੀ ਫ੍ਰੀ ਕੀਤਾ ਹੋਇਆ ਵਾ, ਤਾਂ ਕਿ ਕੋਈ ਵੀ ਗਰੀਬ ਬੰਦਾ ਇਹ ਨਾ ਕਹਿ ਸਕੇ ਕਿ ਮੈਂ ਫੀਸ ਕਰਕੇ ਸਕੂਲ ਨਹੀਂ, ਆਪਣਾ ਜਿਮ ਨਹੀਂ ਜਾ ਸਕਦਾ। ਅਗਲੇ 5 ਸਾਲਾਂ ਦੇ ਵਿੱਚ ਮੈਂ ਐਜ਼ ਏ ਸਰਪੰਚ ਰਿਪੋਰਟ ਕਾਰਡ ਲੈ ਕੇ ਆਉਂਗਾ ਆਪਣਾ, ਕਿਆ ਮੈਂ ਕੰਮ ਕੀਤੇ ਜੇ, ਨਾ ਕਿ ਮੈਂ ਤੁਹਾਡੇ ਕਹੂੰਗਾ ਕਿ ਹਾਂ ਕਿ ਆਹ ਰਹਿ ਗਿਆ, ਉਹ ਰਹਿ ਗਿਆ।
ਅੱਜ ਪੰਜਾਬ ਦੇ ਇੱਕ ਅਜਿਹੇ ਪਿੰਡ ਦੀ ਤਸਵੀਰ ਸਾਂਝੀ ਕਰ ਰਹੇ ਹਾਂ ਜਿਸ ਦੇ ਨੌਜਵਾਨ ਸਰਪੰਚ ਨੇ ਜਦੋਂ ਪਿੰਡ ਦੀ ਕਮਾਨ ਸੰਭਾਲੀ ਤਾਂ ਪਿੰਡ ਦੀ ਨੁਹਾਰ ਬਦਲਣ ਦਾ ਟੀਚਾ ਮਿੱਥਿਆ। ਹੁਣ ਤਸਵੀਰ ਸਾਂਝੀ ਕਰ ਰਹੇ ਹਾਂ ਆਰਥਿਕ ਪੱਖੋਂ ਪਿੰਡ ਦੇ ਉਹ ਕਮਜ਼ੋਰ ਪਰਿਵਾਰ, ਗਰੀਬ ਪਰਿਵਾਰ, ਜਿਨ੍ਹਾਂ ਦੇ ਘਰਾਂ ਦੀਆਂ ਛੱਤਾਂ ਟੁੱਟ ਚੁੱਕੀਆਂ, ਚੋ ਰਹੀਆਂ, ਕੱਚੇ ਮਕਾਨਾਂ ਵਿੱਚ ਰਹਿਣ ਲਈ ਮਜਬੂਰ ਨੇ, ਕਿਉਂਕਿ ਦਿਹਾੜੀ ਟੱਪਾ ਕਰਕੇ ਬੜੀ ਮੁਸ਼ਕਲ ਦੇ ਨਾਲ ਦੋ ਡੰਗ ਦੀ ਰੋਟੀ ਖਾ ਪਾਉਂਦੇ ਨੇ। ਤਾਂ ਇਹਨਾਂ ਪਰਿਵਾਰਾਂ ਦੀ ਮਦਦ ਕਰਨ ਦਾ ਬੀੜਾ ਚੁੱਕਿਆ ਇਸ ਨੌਜਵਾਨ ਸਰਪੰਚ ਨੇ। ਹੁਣ ਪਿੰਡ ਦੇ ਵਿੱਚ ਨਵੇਂ ਘਰ ਬਣਾ ਕੇ ਦੇਣ ਦੀ ਸ਼ੁਰੂਆਤ ਕੀਤੀ ਗਈ ਹੈ। ਆਰਥਿਕ ਪੱਖੋਂ ਕਮਜ਼ੋਰ ਪਰਿਵਾਰਾਂ ਦੀ ਇੱਕ ਲਿਸਟ ਤਿਆਰ ਕੀਤੀ ਗਈ ਹੈ। ਤਾਂ ਪਹਿਲੇ ਦੌਰ ਦੇ ਵਿੱਚ, ਪਹਿਲੇ ਪੜਾਅ ਦੇ ਵਿੱਚ ਪੰਜ ਘਰ ਤਿਆਰ ਕੀਤੇ ਜਾ ਰਹੇ ਹੈ। ਅਸੀਂ ਸਰਪੰਚ ਸਾਹਿਬ ਨਾਲ ਵੀ ਗੱਲਬਾਤ ਕਰਾਂਗੇ, ਪਰ ਪਹਿਲਾਂ ਉਹਨਾਂ ਲਾਭਪਾਤਰੀਆਂ ਨਾਲ ਗੱਲਬਾਤ ਕਰਾਂਗੇ ਜਿਨ੍ਹਾਂ ਦੇ ਘਰਾਂ ਦੀ ਹੁਣ ਸ਼ੁਰੂਆਤ ਕੀਤੀ ਗਈ ਹੈ।
ਘਰਾਂ ਦੇ ਕੰਮ ਕਰਦੀ।
ਘਰ 'ਚ ਕੌਣ ਕੌਣ ਹੈ? ਪਰਿਵਾਰ 'ਚ ਕੌਣ ਕੌਣ ਹੈ?
ਤੇ ਤਿੰਨ ਬੱਚੇ ਘਰ ਵਾਲਾ ਤੇ
ਅੱਛਾ, ਘਰ ਦੀ ਹਾਲਤ ਕਾਫੀ ਖਸਤਾ ਹੈ,
ਹਾਂਜੀ।
ਬਣਾ ਨਹੀਂ ਪਾ ਰਹੇ ਸੀ?
ਨਹੀਂ ਜੀ।
ਨਾ ਰਿਪੇਅਰ ਵੀ ਨਹੀਂ ਕਰ ਪਾ ਰਹੇ?
ਹਾਂਜੀ।
ਦੱਸੋ ਕਿਸ ਤਰ੍ਹਾਂ, ਮਤਲਬ ਕੀ ਹਾਲਾਤ ਸੀ?
ਨਹੀਂ, ਕੀ ਸਾਡੇ ਕੋਲ ਨਹੀਂ ਸੀ ਬਣਦਾ ਤੇ ਅਸੀਂ ਇਹਨਾਂ ਨੇ, ਵੀਰ ਜੀ ਨੇ ਸਾਡੀ ਮਦਦ ਕੀਤੀ ਆ, ਇਹਨਾਂ ਨੇ ਬਣਾਉਣ ਦੀ ਕੋਸ਼ਿਸ਼ ਕਰਨ ਦੇ ਆ।
ਬਣਾ ਰਹੇ ਹੋ?
ਹਾਂਜੀ।
ਕਿੰਨੀ ਖੁਸ਼ੀ ਹੁਣ ਕਰਨਾ ਵਾ?
ਬਹੁਤ ਜ਼ਿਆਦਾ ਖੁਸ਼ੀ ਆ ਇਹਨਾਂ ਦੇ ਸਿਰ ਤੇ।
ਕਦੇ ਸੁਣਿਆ ਨਹੀਂ ਇਸ ਤਰ੍ਹਾਂ ਕੋਈ ਸਰਪੰਚ ਘਰ ਨਵੇਂ ਬਣਾ ਕੇ ਦੇ ਰਿਹਾ ਹੋਵੇ, ਜਿੱਥੇ ਸਰਕਾਰਾਂ ਦੇ ਕੰਮ ਹੁੰਦੇ ਆ ਆਮ ਤੌਰ ਤੇ ਕੇਂਦਰ ਸਰਕਾਰ ਕਰਦੀ ਹੈ, ਜਿਹੜੇ ਵੱਖ-ਵੱਖ ਚੋਣ ਕੀਤੀ ਜਾਂਦੀ ਪਿੰਡਾਂ ਸ਼ਹਿਰਾਂ ਦੀ, ਪਰ ਇੱਕ ਸਰਪੰਚ ਵੱਲੋਂ ਆਪਣੇ ਪੱਧਰ ਤੇ ਇਸ ਤਰ੍ਹਾਂ ਘਰ ਬਣਾ ਕੇ ਦੇਣਾ।
ਨਹੀਂ। ਇਹ ਭਾਜੀ ਹੋਣਾਂ ਸਾਡੀ ਬਹੁਤ ਬਾਂਹ ਫੜੀ ਆ। ਇਹਨਾਂ ਨੇ ਵੇਖਿਆ ਘਰ ਦੀ ਹਾਲਤ ਵੀ ਬਹੁਤ ਮਾਤੜ ਬੰਦੇ ਆ। ਭਾਜੀ ਹੁਣ ਇਹ ਵੀ ਤੁਹਾਡੇ ਫਿਰ ਅਸੀਂ ਕਮਰੇ ਕੁਮਰੇ ਪਾ ਦਿੰਦੇ ਆ ਤੁਹਾਡੇ, ਸਾਡੀ ਬਹੁਤ ਮਦਦ ਕਰਨ ਦੇ ਆ ਪੈਂਚ ਸਾਹਿਬ।
ਖੁਸ਼ੀ ਹੈ ਕਿ ਹੁਣ ਘਰ ਨਵਾਂ ਬਣ
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਸੋਚਿਆ ਸੀ ਕਿਤੇ ਘਰ ਬਣ ਜੂ ਨਵਾਂ?
ਨਹੀਂ ਜੀ, ਇਹਨਾਂ ਦੀ ਬਹੁਤ ਵੱਡੀ ਮਿਹਰਬਾਨੀ ਜਿੰਨਾ ਸਾਨੂੰ ਘਰ ਬਣਾ ਕੇ ਦੇਣ ਦੇ।
ਅੱਖਾਂ ਨਮ ਨੇ ਖੁਸ਼ੀ ਦੇ ਨਾਲ ਕਿ ਹੁਣ ਆਖਰਕਾਰ ਸਰਪੰਚ ਸਾਹਿਬ ਦੀ ਮਦਦ ਦੇ ਨਾਲ ਨਵਾਂ ਘਰ ਬਣਨ ਜਾ ਰਿਹਾ। ਤੇ ਇਸ ਵੇਲੇ ਘਰ ਦੇ ਹਾਲਾਤ ਨੇ, ਛੱਤ ਤੇ ਪੰਨਾ ਪਾਇਆ ਹੋਇਆ, ਇੱਕ ਵੱਡਾ ਸਾਰਾ ਤਰਪਾਲ ਪਾਈ ਹੋਈ ਹੈ, ਕਿਉਂਕਿ ਜਦੋਂ ਵੀ ਬਰਸਾਤ ਹੁੰਦੀ ਹੈ ਇਹ ਘਰ ਚੋਂਦਾ ਹੈ। ਔਰ ਅੰਦਰ ਸਿਰਫ ਇੱਕ ਕਮਰੇ ਦੇ ਇਸ ਘਰ ਦੇ ਵਿੱਚ ਹੀ ਰਸੋਈ ਹੈ, ਵਿੱਚ ਹੀ ਬੈੱਡ ਲੱਗੇ ਹੈ ਘਰ ਦੇ 5-6 ਜੀਆਂ ਦੇ ਵਾਸਤੇ। ਉਹ ਘਰ ਦਾ ਸਾਰਾ ਸਮਾਨ ਜਿਹੜਾ ਹਮੇਸ਼ਾ ਢੱਕ ਕੇ ਰੱਖਿਆ ਜਾਂਦਾ, ਕਿਉਂਕਿ ਜਦੋਂ ਮਰਜ਼ੀ ਬਰਸਾਤ ਦੇ ਨਾਲ, ਕਿਉਂਕਿ ਛੱਤ ਥਾਂ ਥਾਂ ਤੋਂ ਖਰਾਬ ਹੋ ਚੁੱਕੀ ਹੈ, ਛੱਤ 'ਚ ਪਾੜ ਪਏ ਹੋਏ ਹੈ, ਸਾਫ਼ ਤੌਰ ਤੇ ਨਜ਼ਰ ਆ ਰਹੇ ਹੈ। ਤਾਂ ਬੇਹੱਦ ਮੰਦੀ ਹਾਲਾਤ ਦੇਖ ਕੇ ਸਰਪੰਚ ਜੁਗਰਾਜ ਸਿੰਘ ਵੱਲੋਂ ਇਹ ਉਪਰਾਲਾ ਕੀਤਾ ਗਿਆ ਹੈ। ਆਪਣੇ ਪੱਧਰ ਤੇ ਆਪਣੇ ਸਹਿਯੋਗ ਕਰਨ ਵਾਲੇ ਦੋਸਤਾਂ ਦੇ ਸਹਿਯੋਗ ਦੇ ਨਾਲ, ਮਦਦ ਦੇ ਨਾਲ ਇਹ ਬੀੜਾ ਚੱਕਿਆ ਗਿਆ। ਅਸੀਂ ਹੋਰ ਘਰਾਂ ਦੇ ਵੀ ਹਾਲਾਤ ਦਿਖਾਵਾਂਗੇ, ਕਿਉਂਕਿ ਅਜਿਹੇ ਹੁਣ 5 ਘਰ ਜਿਹੜੇ ਹੈ ਸ਼ੁਰੂ ਕੀਤੇ ਜਾ ਰਹੇ ਹੈ।
ਹਾਂਜੀ, ਮੀਂਹ ਪੈਂਦਾ ਸੀ, ਚੋਆ ਪੈਂਦਾ ਸੀ ਤੇ ਸਮਾਨ ਉਧਰ ਦਾ ਉਧਰ ਚੁੱਕ ਕੇ ਕਰਨਾ ਪੈਂਦਾ ਸੀ ਕਿ ਸਾਨੂੰ ਰੋਟੀ ਦੀ ਬਹੁਤ ਦਿੱਕਤ ਹੋ ਜਾਂਦੀ ਪਕਾਉਣ ਦੀ, ਕਿ ਬਹੁਤ ਜ਼ਿਆਦਾ ਹੀ ਸਾਨੂੰ ਕਿ ਮੀਂਹ ਦੇ ਨਾਲ ਤੇ ਸਾਨੂੰ ਪਤਾ ਨਹੀਂ ਲੱਗਦਾ ਕਿ ਛੱਤ ਕਿੱਧਰੋਂ ਸੰਭਾਲਣੀ ਆ, ਕਿੱਧਰੋਂ ਨਹੀਂ ਸੰਭਾਲਣੀ। ਤੇ ਚਲੋ ਇਹਨਾਂ ਵੀਰ ਹੋਣਾਂ ਦੇ ਬਹੁਤ ਵੱਡੇ ਧੰਨਵਾਦ ਅਸੀਂ। ਚਲੋ ਇਹਨਾਂ ਸਾਡੀ ਬਾਂਹ ਫੜੀ, ਵੱਡੇ ਵੀਰ ਜੀ ਚਲੋ ਸਾਡੀ ਮਦਦ ਕਰਨ ਦੇ ਆ ਤੇ ਚਲੋ ਸਾਨੂੰ ਇੰਨੀ ਖੁਸ਼ੀ ਆ ਕਿ ਸਾਡਾ ਘਰ ਵਧੀਆ ਬਣ ਜਾ ਰਿਹਾ।
ਛੋਟੇ ਛੋਟੇ ਬੱਚੇ ਸਾਡੇ, ਕਿ ਚਲੋ ਇਹਨਾਂ ਦੀ ਆਸ ਸੀ, ਚਲੋ ਸਾਨੂੰ ਬਣਾ ਕੇ ਦੇਣ ਦੇ।
ਤੋਂ ਪਿੰਡ ਬਲਸਚੰਦਰ ਦੀ ਤਸਵੀਰ, ਜਿੱਥੇ ਆਰਥਿਕ ਪੱਖੋਂ ਕਮਜ਼ੋਰ ਪਰਿਵਾਰਾਂ ਦੇ ਨਵੇਂ ਘਰ ਬਣਾਉਣ ਦੀ ਸ਼ੁਰੂਆਤ ਕੀਤੀ ਗਈ ਹੈ। ਪਿੰਡ ਦੇ ਇਸ ਨੌਜਵਾਨ ਸਰਪੰਚ, ਪੀੜ੍ਹੀ ਦਰ ਪੀੜ੍ਹੀ ਜਿਸ ਪਰਿਵਾਰ ਨੂੰ ਲਗਾਤਾਰ 3 ਵਾਰ ਪਿੰਡ ਦੇ ਲੋਕਾਂ ਨੇ ਸਰਪੰਚ ਬਣਾ ਕੇ ਮਾਣ ਬਖਸ਼ਿਆ, ਉਸ ਵਿਸ਼ਵਾਸ ਤੇ ਖਰੇ ਉਤਰਦਿਆਂ ਇੱਕ ਨਿਵੇਕਲੀ ਪਹਿਲ ਕੀਤੀ ਗਈ ਹੈ ਗਰੀਬ ਪਰਿਵਾਰਾਂ ਦੀ ਮਦਦ ਕਰਨ ਦੀ। ਆਰਥਿਕ ਪੱਖੋਂ ਬੇਹੱਦ ਕਮਜ਼ੋਰ ਪਰਿਵਾਰ ਜਿਹੜੇ ਆਪਣੇ ਟੁੱਟੇ ਘਰਾਂ ਦੇ ਵਿੱਚ ਰਹਿਣ ਦੇ ਲਈ ਮਜਬੂਰ ਸੀ, ਨਵੇਂ ਘਰ ਬਣਾਉਣ ਤੋਂ ਅਸਮਰੱਥ ਸਨ, ਤੇ ਇਹਨਾਂ ਦੇ ਲਈ ਇੱਕ ਵਿਸ਼ੇਸ਼ ਉਪਰਾਲਾ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੰਦੀਪ ਹੈ, ਪਿੰਡ ਬਲਸਚੰਦੋ ਤੋਂ ਅਸੀਂ ਰਹਿਣ ਵਾਲੇ ਹਾਂ। ਸਾਡੀ ਪਿੰਡ ਜਿਹੜਾ ਵੀਰ ਜਗਰਾਜ ਸਰਪੰਚ ਸਾਹਿਬ ਆ।
ਪਹਿਲਾਂ ਜਿਹੜਾ ਘਰ ਸੀ ਉਹਦੇ ਹਾਲਾਤ ਕੀ ਸੀਗੇ?
ਸਾਡੇ ਘਰ ਦੇ ਹਾਲਾਤ ਇਦਾਂ ਦੇ ਸੀ ਕਿ ਸਾਡੇ ਟੁੱਟੇ ਜਿਹੇ ਕਮਰੇ ਹੁੰਦੇ ਸੀ ਤੇ ਡਿੱਗ ਕੇ ਪਏ ਸੀ, ਚੋਂਦੇ ਹੁੰਦੇ ਸੀ, ਤੇ ਉਹ ਫਿਰ ਬਹੁਤ ਬਹੁਤ ਵੀਰ ਜੀ ਨੇ ਸਾਡੀ ਮਦਦ ਕੀਤੀ।
ਘਰ 'ਚ ਕੌਣ ਕੌਣ ਹੈ?
ਘਰ 'ਚ ਫਾਦਰ ਸਾਹਿਬ ਤੇ ਡੈਥ ਹੋ ਗਈ ਆ, ਘਰੋਂ ਵੀਰ ਘਰੋਂ ਨਿਕਲ ਗਿਆ ਸੀ 4-5 ਸਾਲ ਤੋਂ, ਤੇ ਘਰ 'ਚ ਮੰਮੀ ਆ, ਮੇਰੇ ਹਸਬੈਂਡ ਆ, ਮੇਰਾ ਬੇਟਾ ਤੇ ਮੈਂ।
ਕੀ ਕੰਮ ਕਰਦੇ ਹੋ?
ਅਸੀਂ ਇਦਾਂ ਹੀ ਕੀ ਮਿਹਨਤ ਕਰਦੇ ਆ।
ਦਿਹਾੜੀ ਦੱਪਾ ਹੈ?
ਹਾਂਜੀ ਹਾਂਜੀ।
ਰਿਪੇਅਰ ਨਹੀਂ ਕਰ ਪਾ ਰਹੇ ਸੀ ਘਰ?
ਨਹੀਂ ਨਹੀਂ।
ਸੋਚਿਆ ਸੀ ਕਦੇ ਘਰ ਨਵਾਂ ਘਰ ਬਣ ਜੂਗਾ?
ਨਹੀਂ ਜੀ ਨਹੀਂ।
ਕਦੇ ਨਹੀਂ ਸੋਚਿਆ?
ਚਲੋ ਇਹ ਤਾਂ ਸੋਚਣਾ ਹੀ, ਮਿਹਨਤ ਕਰਾਂਗੇ ਤੇ ਥੋੜਾ ਬਹੁਤ ਆਪਣਾ ਬਣਾਵਾਂਗੇ।
ਪਰ ਲੱਗਦਾ ਨਹੀਂ ਸੀ ਵੀ ਬਣਾ ਪਾਵਾਂਗੇ।
ਹਾਂਜੀ ਹਾਂਜੀ, ਪਰ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰਪੰਚ ਸਾਹਿਬ ਦਾ ਕਿ ਜਿਨ੍ਹਾਂ ਨੇ ਸਾਡੀ ਹੈਲਪ ਕੀਤੀ ਤੇ ਸਾਨੂੰ ਇੱਥੋਂ ਤੱਕ ਕੀਤਾ।
ਕਿੰਨੀ ਖੁਸ਼ੀ ਅੱਜ ਹੁਣ ਸੁਪਨਿਆਂ ਦਾ ਨਵਾਂ ਮਹਿਲ ਤਿਆਰ ਹੋ ਰਿਹਾ।
ਹਾਂਜੀ ਹਾਂਜੀ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਆਪਣੇ ਵੀਰ ਜੀ ਦਾ।
ਤੋ ਇਹ ਤਸਵੀਰ ਹੈ ਮਜਬੂਰੀ ਦੀ, ਕਿਉਂਕਿ ਘਰ ਦੀ ਛੱਤ ਬਿਆਨ ਕਰ ਰਹੀ ਹੈ ਕਿ ਇਸ ਘਰ ਦੇ ਹਾਲਾਤ ਕੀ ਹਨ। ਛੱਤ ਪੂਰੀ ਪਾੜ ਚੁੱਕੀ ਹੈ। ਘਰ ਦਾ ਸਾਰਾ ਸਮਾਨ ਇਸੇ ਕਰਕੇ ਬਾਹਰ ਕੱਢ ਕੇ ਰੱਖ ਦਿੱਤਾ ਗਿਆ ਹੈ ਕਿ ਇਸ ਸਮੇਂ ਦੇ ਨਾਲ ਹੌਲੀ ਹੌਲੀ ਤਬਾਹ ਹੋਏ ਇਸ ਕੱਚੇ ਕੋਠੇ 'ਚ ਰਹਿਣਾ ਹੁਣ ਮੁਮਕਿਨ ਨਹੀਂ ਰਿਹਾ, ਪਰ ਇਸ ਗੱਲ ਨੂੰ ਦਾ ਅਹਿਸਾਸ ਜਿਹੜਾ ਹੈ ਕਰਨਾ ਔਰ ਉਸ ਤੋਂ ਬਾਅਦ ਉਹਨਾਂ ਪਰਿਵਾਰਾਂ ਦੀ ਮਦਦ ਕਰਨਾ, ਇਹ ਇੱਕ ਇਸ ਨੌਜਵਾਨ ਸਰਪੰਚ ਦੀ ਸੋਚ ਹੈ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਕੁਲਵਿੰਦਰ ਕੌਰ ਜੀ।
ਕੀ ਹਾਲਾਤ ਹੈ ਕਰਦੇ? ਕਾਫੀ ਵੇਖਿਆ ਛੱਤ ਛੁੱਤ ਪਾੜੀ ਪਈ ਸ਼ਾਇਦ।
ਹਾਂਜੀ, ਕਾਫੀ ਟਾਈਮ ਦਾ ਹੀ ਡਿੱਗਿਆ, ਦੋ ਵਾਰੀ ਡਿੱਗ ਪਈ ਛੱਤ ਅੱਗੇ ਵੀ। ਇਹਨਾਂ ਵੀਰ ਜੀ ਨੇ ਬਹੁਤ ਕੀਤਾ, ਹੈਲਪ ਕਰਦੇ ਪਏ ਹੁਣੇ। ਤੇ ਘਰ ਵਾਲਾ ਮੇਰਾ ਦਿਹਾੜੀ ਧੱਪਾ ਕਰਦਾ ਜੋ, ਤੇ ਬੇਟੀਆਂ ਮੇਰੀਆਂ ਤਿੰਨ। ਹਾਂਜੀ, ਬੇਟਾ ਛੋਟਾ ਵਾ ਜੇ।
ਚਾਰ ਬੱਚੇ ਹੈ।
ਹਾਂਜੀ, ਚਾਰ ਬੱਚੇ ਮੇਰੇ। ਤੇ ਇਹ ਵੀਰ ਜੀ ਬਹੁਤ ਹੈਲਪ ਕਰਦੇ, ਚਲੋ ਮਾਲਕ ਇਹਨਾਂ ਨੂੰ ਵੀ ਤੰਦਰੁਸਤੀਆਂ ਬਖਸ਼ੇ, ਸਾਰਿਆਂ ਦਾ ਕਰਨ ਦਿਆ। ਇਹਨੇ ਕਦੀ ਇਹ ਨਹੀਂ ਪੁੱਛਿਆ ਵੀ ਗਲੀ ਗੁਆਂਢ, ਆਪਣਾ ਪਰਿਵਾਰ ਸਮਝ ਕੇ ਕਰਦਾ ਪਿਆ ਵਾ।
ਪਰ ਸੋਚਿਆ ਸੀ ਕਦੇ ਇਸ ਤਰ੍ਹਾਂ ਘਰ ਨਵਾਂ ਬਣ ਜੂਗਾ ਜਾਂ?
ਨਹੀਂ ਜੀ। ਹਾਂਜੀ, ਬਣਾਉਣ ਦਾ ਵੀਰ ਜੀ, ਬਣਾਉਣ ਦਾ।
ਬੜੀ ਮਜਬੂਰੀ ਜੀ ਹੋਈ, ਵੇਖੇ ਸਾਰਾ ਸਮਾਨ ਹੀ ਬਾਹਰ ਰੱਖਿਆ ਪਿਆ।
ਹਾਂਜੀ, ਸਮਾਨ ਸਾਰਾ ਕਾਫੀ ਟਾਈਮ ਤੋਂ ਬਾਹਰ ਖਰਾਬ ਹੋ ਗਿਆ ਕਾਫੀ। ਹਾਂਜੀ, ਤੇ ਇਹ ਆਪਣਾ ਹੁਣ ਵੀਰ ਲੱਗਾ ਬਣਾਉਣ।
ਇਹ ਜ਼ਿੰਮੇਵਾਰੀ ਸਰਕਾਰਾਂ ਦੀ ਹੁੰਦੀ ਜਿਹੜੀ ਇੱਕ ਸਰਪੰਚ ਕਰ ਰਿਹਾ ਆਪਣੇ।
ਹਾਂਜੀ ਜੀ, ਹਾਂਜੀ, ਇਹ ਵੀਰ।
ਸਰਕਾਰ ਨੇ ਕਦੇ ਨਹੀਂ ਕੋਈ ਮਦਦ ਕੀਤੀ?
ਨਹੀਂ ਜੀ।
ਕੋਈ ਸਕੀਮ ਦਾ ਫਾਇਦਾ ਨਹੀਂ ਕਿਸੇ ਦਾ?
ਨਹੀਂ, ਦੋ ਤਿੰਨ ਵਾਰੀ ਫਾਰਮ ਇਹਨਾਂ ਵੀਰ ਜੀ ਨੇ ਭਰੇ, ਨਹੀਂ ਆਏ ਪੈਸੇ। ਹੁਣ ਇਹ ਆਪਣੇ ਕੋਲੋਂ ਦੇ ਵਿਚਾਰੇ ਕਰਨ।
ਕੋਈ ਸਰਕਾਰੀ ਮਦਦ ਕੋਈ ਨਹੀਂ ਮਿਲੀ?
ਹਾਂਜੀ, ਨਹੀਂ ਜੀ।
ਖੁਸ਼ੀ ਹੈ, ਤਸੱਲੀ ਹੈ, ਹੁਣ ਘਰ ਵਧੀਆ ਬਣ ਜੂਗਾ?
ਹਾਂਜੀ ਜੀ, ਹੁਣ ਬਣੂਗਾ, ਖੁਸ਼ੀ ਵੀ ਆ।
ਸਰਪੰਚ ਸਾਹਿਬ, ਜਿਹੜੀ ਇਹ ਖੁਸ਼ੀ ਚਿਹਰੇ ਤੇ ਨਜ਼ਰ ਆ ਰਹੀ ਹੈ, ਇਹਦੇ ਨਾਲ ਕਿੰਨੀ ਕੁ ਆਪਣੀ ਤਸੱਲੀ ਹੁੰਦੀ ਬਣਦੀ?
ਇਹਦੇ ਨਾਲ ਆਪਣਾ ਆਤਮਾ ਨੂੰ ਸਕੂਨ ਮਿਲਦਾ ਜੇ। ਤੇ ਪੈਸੇ ਠੀਕ ਹੈ ਕਿ ਬੰਦਾ ਪੈਸੇ ਬਹੁਤ ਕਮਾ ਲੈਂਦਾ ਵਾ, ਪਰ ਲੋਕਾਂ ਦੇ ਦਿਲਾਂ ਤੇ ਰਾਜ ਕਰਨ ਵਾਸਤੇ ਲੋਕਾਂ ਦੇ ਵਿੱਚ ਵਿਚਰਨਾ ਪੈਂਦਾ, ਲੋਕਾਂ ਦੇ ਨਾਲ ਖੜਨਾ ਪੈਂਦਾ। ਖਾਸ ਕਰਕੇ ਇਹੋ ਜਿਹੇ ਮਸਲੇ ਦੇ ਵਿੱਚ ਹੁਣ ਇਹਨਾਂ ਦੀਆਂ ਤਿੰਨ ਬੇਟੀਆਂ ਵਾ, ਇੱਕ ਬੇਟਾ ਵਾ। ਹੁਣ ਬੇਟੀ ਦਾ ਰਿਸ਼ਤਾ ਹੋਣਾ ਤੇ ਹਰ ਇੱਕ ਬੰਦੇ ਨੇ ਜਿਹਨੇ ਵੀ ਰਿਸ਼ਤਾ ਕਰਨਾ ਉਹਨੇ ਘਰ ਬਾਰ ਤੇ ਦੇਖਣਾ ਨਾ ਕਿ ਕੱਲ੍ਹ ਨੂੰ ਸਹੁਰੇ ਪਰਿਵਾਰ ਦੇ ਵਿੱਚ ਆਉਣਾ। ਸੋ ਇਸ ਕਰਕੇ ਮੈਨੂੰ ਇੱਕ ਆਪਣੇ ਦਿਲ 'ਚ ਹੁੰਦੀ ਆ ਦਰਦ ਆ ਕਿ ਹਾਂ ਵੀ ਜੇ ਮੇਰੇ ਨਾਲ ਇਦਾਂ ਹੋਵੇ ਤੇ ਆਪਾਂ ਕਿਹੜੇ ਹਾਲਾਤਾਂ 'ਚ ਰਵਾਂਗੇ। ਸੋ ਇਹਨਾਂ ਦੇ ਹਾਲਾਤਾਂ ਨੂੰ ਮੈਂ ਮਹਿਸੂਸ ਕਰਦਾ ਵਾਂ। ਤੇ ਮੇਨ ਮੈਂ ਤੁਹਾਨੂੰ ਚੈਨਲ ਵਾਲਿਆਂ ਨੂੰ ਤਾਂ ਕਿਹਾ ਸੀਗਾ ਕਿ ਚਲੋ ਤੁਹਾਡਾ ਵੀ ਧੰਨਵਾਦ, ਤੁਸੀਂ ਜਿਹੜੀ ਖਬਰ ਕਵਰ ਕਰਨਾ, ਇਹ ਪੋਜ਼ੀਟਿਵ ਖਬਰ ਆ, ਕੋਈ ਇਹਦੇ ਵਿੱਚ ਹੈ ਨਹੀਂਗਾ ਤੇ ਨਾ ਇਹਦੇ ਵਿੱਚ ਕਿਸੇ ਗਰੀਬੀ ਦਾ ਮਜ਼ਾਕ ਹੈ, ਨਾ ਕਿਸੇ ਦਾ ਕੁਛ ਆ। ਬਟ ਮੈਂ ਇਹ ਚੀਜ਼ ਚਾਹੁੰਦਾ ਸੀਗਾ ਕਿ ਜਿਹੜੀ ਚੀਜ਼ ਮੈਂ ਆਪਣੇ ਪਿੰਡ 'ਚ ਕਰ ਸਕਦਾ, ਸਾਰੇ ਪਿੰਡਾਂ ਦੇ ਵਿੱਚ ਇਹੋ ਜਿਹੇ ਲੋਕ ਹੁੰਦੇ ਜਿਹੜੇ ਭਲਾਈ ਦੇ ਕੰਮ ਕਰਨਾ ਚਾਹੁੰਦੇ, ਬਟ ਉਹਨਾਂ ਨੂੰ ਆਈਡੀਆਜ਼ ਨਹੀਂ ਆਉਂਦੇ।
ਸਮਰੱਥ ਹੈ, ਜਿਹੜੇ ਆਰਥਿਕ ਤੌਰ ਤੇ ਵੀ ਮਜ਼ਬੂਤ ਹੈ।
ਬਿਲਕੁਲ ਬਿਲਕੁਲ, ਉਹਨਾਂ ਦੇ ਕੋਲ ਆਈਡੀਆਜ਼ ਦੀ ਕਮੀ ਹੈ ਕਿ ਆਈਡੀਆ ਨਹੀਂ ਹੁੰਦਾ ਕਿੱਥੇ ਲਾਈਏ। ਤੇ ਹੁਣ ਪਿੱਛੇ ਜੇ ਵੀ ਬਾਬਾ ਦੀਪ ਸਿੰਘ ਜੀ ਦਾ ਜਦੋਂ ਜਨਮ ਦਿਹਾੜਾ ਸੀਗਾ ਤੇ ਸਾਡੇ ਪਿੰਡ ਦੇ ਆਪਣਾ ਗਰੀਬ ਵਰਗ ਦੇ ਸੀਗੇ, ਉਹਨਾਂ ਦਾ ਆਪਾਂ ਘਰ ਬਣਵਾ ਕੇ ਦਿੱਤਾ। ਚਲੋ ਅਸੀਂ ਕੌਣ ਹੁੰਦੇ ਬਣਾਉਣ ਲਈ, ਪਰਮਾਤਮਾ ਨੇ, ਹਨਾ। ਤੇ ਹੁਣ ਵੀ ਮੈਂ ਟੀਚਾ ਮਿੱਥਿਆ ਕਿ ਜਦ ਤੱਕ ਬਾਬਾ ਦੀਪ ਸਿੰਘ ਜੀ ਦਾ ਜਨਮ ਦੇ ਦਿਹਾੜਾ ਹੋਊਗਾ ਨਾ, ਉਦਣ ਆਪਾਂ 5 ਘਰ ਕੰਪਲੀਟ ਕਰ ਚੁੱਕੇ ਹੋਵਾਂਗੇ। ਅੱਜ ਸ਼ੁਰੂ ਕਰ ਰਹੇ ਹਾਂ ਨਾ, ਤੇ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਤੱਕ ਆਪਾਂ ਇਹਨੂੰ ਕੰਪਲੀਟ ਕਰ ਦਾਂਗੇ 26 ਤਰੀਕ।
ਹੋਰ ਕੀ ਕੀ ਉਪਰਾਲੇ ਕੀਤੇ ਪਏ?
ਪਿੰਡ 'ਚ ਵੇਖੋ ਜੀ, ਸਾਰੇ ਆਪਾਂ ਸੀਵਰੇਜ ਪਾਇਆ ਵਾ, ਆਪਣਾ ਸੋਲਰ ਲਾਈਟਾਂ, ਸਟਰੀਟ ਲਾਈਟਾਂ ਹਨਾ, ਜਿਹੜੀਆਂ ਬੱਤੀ ਵਾਲੀਆਂ ਲਾਈਟਾਂ, ਜਿਮ ਬਣਵਾਇਆ 70 ਲੱਖ ਦਾ ਪਿੰਡ ਦੇ ਵਿੱਚ। ਹੁਣ ਪਿੱਛੇ ਜੇ ਮਸ਼ੀਨਾਂ ਕਾਫੀ ਖਰਾਬ ਹੋ ਗਈਆਂ ਸੀਗੀਆਂ ਤੇ 6 ਲੱਖ ਦੀਆਂ ਮਸ਼ੀਨਾਂ ਅਤ ਆਧੁਨਿਕ ਲਿਆ ਕੇ ਦਿੱਤੀਆਂ, ਜਿਹੜੀਆਂ ਮੀਨਸ ਕਿ ਵੀਵਾ ਵਰਗੇ ਜਿੰਮਾਂ ਦੇ ਵਿੱਚ ਹੋਣਗੀਆਂ ਜਾਂ ਜਿਹੜੇ ਰਣਜੀਤ ਐਵਨਿਊ 'ਚ ਜਿੰਮ ਉਹਨਾਂ ਵਰਗੇ। ਤੇ ਦੂਜੀ ਸਭ ਤੋਂ ਵੱਡੀ ਗੱਲ ਇਹ ਹੈ ਕਿ ਮੈਂ ਪਿੰਡ ਦੇ ਬੱਚਿਆਂ ਨੂੰ ਬਿਲਕੁਲ ਹੀ ਫ੍ਰੀ ਕੀਤਾ ਹੋਇਆ ਵਾ, ਤਾਂ ਕਿ ਕੋਈ ਵੀ ਗਰੀਬ ਬੰਦਾ ਇਹ ਨਾ ਕਹਿ ਸਕੇ ਕਿ ਮੈਂ ਫੀਸ ਕਰਕੇ ਸਕੂਲ ਨਹੀਂ, ਆਪਣਾ ਜਿੰਮ ਨਹੀਂ ਜਾ ਸਕਦਾ। ਸੋ ਇਸ ਕਰਕੇ ਜੇ ਆਪਾਂ ਉਹਨਾਂ ਵਾਸਤੇ ਕਰਦੇ ਹਾਂ ਤੇ ਉਹ ਵੀ ਆਪਣੇ ਮਨ ਦੇ ਨਾਲ, ਤੇ ਸਾਨੂੰ ਇੱਕ ਵੱਖਰਾ ਸਕੂਨ ਮਿਲਦਾ ਕਿ ਹਾਂ, ਸਾਡੇ ਬੱਚੇ ਹੁਣ ਚੰਗੇ ਪਾਸੇ ਨੂੰ ਜਾ ਰਹੇ ਆ। ਜੇ ਮੇਰੇ ਪਿੰਡ ਦੇ ਬੱਚੇ ਚੰਗੇ ਆ ਨਾ, ਤਾਂ ਸਮਝੋ ਮੇਰਾ ਫਿਊਚਰ ਪਿੰਡ ਦਾ ਆਉਣ ਵਾਲਾ ਬ੍ਰਾਈਟ ਹੀ ਹੋਊਗਾ।
ਇਹ ਫੁਰਨਾ ਕਿਵੇਂ ਫੁਰਿਆ ਕਿ ਘਰ ਬਣਾ ਕੇ ਦਿੱਤੇ ਜਾਣ? ਕਿਉਂਕਿ ਇਹ ਜ਼ਿੰਮੇਵਾਰੀ ਸਰਕਾਰਾਂ ਦੀ ਹੈ, ਸਰਕਾਰਾਂ ਦੀਆਂ ਬੜੀਆਂ ਸਕੀਮਾਂ ਅਜਿਹੀਆਂ, ਪਰ ਸ਼ਾਇਦ ਉਸ ਸਕੀਮ ਦਾ ਫਾਇਦਾ ਨਹੀਂ ਮਿਲਿਆ ਇਸ ਪਿੰਡ ਨੂੰ।
ਫੁਰਨਾ ਐਕਚੁਅਲੀ ਵੇਖੋ ਜੀ, ਪਰਮਾਤਮਾ ਨੇ ਤਾਜ ਜਿਹਦੇ ਸਿਰ ਤੇ ਸਜਾਉਣਾ ਉਹਦੇ ਸਿਰ ਤੇ ਸਜਦਾ ਵਾ। ਫੁਰਨਾ ਵਗੈਰਾ ਤੇ ਚਲੋ ਮੈਂ ਇਹ ਚੀਜ਼ ਬਿਲਕੁਲ ਇਹ ਪਰਮਾਤਮਾ ਹੀ ਕਰਦਾ ਜੋ ਕਰਦਾ, ਕਿਉਂਕਿ ਜਦੋਂ ਮੀਂਹ ਪਏ ਤੁਹਾਨੂੰ ਪਤਾ ਪਿੱਛੇ ਜੇ ਹੜ੍ਹ ਵੀ ਆ ਗਏ ਸੀਗੇ ਤੇ ਕਿੰਨਾ ਸਾਰੇ ਪੰਜਾਬ ਦਾ ਨੁਕਸਾਨ ਹੋਇਆ।
ਮਤਲਬ ਇਹ ਸੇਵਾ ਗੁਰੂ ਮਹਾਰਾਜ ਨੇ ਲਿਖੀ ਸੀ, ਲੈਣੀ ਸੀ ਪਰ।
ਤੇ ਜਿਹੜੇ ਬਹੁਤ ਜ਼ਿਆਦਾ ਕਮਜ਼ੋਰ ਘਰ ਸੀਗੇ, ਜਿਹੜੇ ਮੀਨਸ ਕਿ ਆਰਥਿਕ ਪੱਖੋਂ ਵੀ ਲੋਕ ਕਮਜ਼ੋਰ ਸੀਗੇ, ਉਹਨਾਂ ਕੋਲ ਵਿਚਾਰਿਆਂ ਕੋਲ ਸਿਰਫ ਤਰਪਾਲਾਂ ਵਿਛਾਉਣ ਤੋਂ ਇਲਾਵਾ ਕੋਈ ਵਿਕਲਪ ਨਹੀਂ ਸੀ ਬਚਿਆ। ਫਿਰ ਮੈਂ ਉਦੋਂ ਇਹ ਮਨ 'ਚ ਧਾਰਿਆ ਸੀਗਾ ਕਿ ਹੁਣ ਮੈਂ ਹੋਰ ਕਿਸੇ ਪਾਸੇ ਸੇਵਾ ਨਹੀਂ ਕਰਨੀ, ਪਹਿਲਾਂ ਮੈਂ ਆਪਣੇ ਪਿੰਡ ਦੇ ਜਿਹੜਾ ਵਾਅਦਾ ਕੀਤਾ ਪਿੰਡ ਦੇ ਲੋਕਾਂ ਨਾਲ ਕਿ ਅਗਲੇ 5 ਸਾਲਾਂ ਦੇ ਵਿੱਚ ਮੈਂ as a sarpanch report card ਲੈ ਕੇ ਆਊਂਗਾ ਆਪਣਾ, ਕਿਆ ਮੈਂ ਕੰਮ ਕੀਤੇ ਜੇ, ਨਾ ਕਿ ਮੈਂ ਤੁਹਾਡੇ ਕਹੂੰਗਾ ਕਿ ਹਾਂ ਕਿ ਆਹ ਰਹਿ ਗਿਆ, ਉਹ ਰਹਿ ਗਿਆ। ਇੱਕ ਮੇਰਾ ਇਹ ਸਭ ਤੋਂ ਮੇਨ ਤੇ ਮੇਰਾ ਡ੍ਰੀਮ ਪ੍ਰੋਜੈਕਟ ਹੈ ਜਿਹੜਾ, ਉਹ ਹੈਗਾ ਪਿੰਡ ਦਾ ਕਮਿਊਨਿਟੀ ਹਾਲ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਪਿੰਡ ਨਾਲ ਤੇ ਸਾਰੇ ਹੀ ਪੰਜਾਬ ਦੇ ਲੋਕਾਂ ਨੂੰ ਮੈਸੇਜ ਦੇਣਾ ਚਾਹੋ, ਜੇ ਤੁਸੀਂ ਕਰਨਾ ਚਾਹੋ ਤੇ ਪਰਮਾਤਮਾ ਤੁਹਾਡੇ ਨਾਲ ਹੈ, ਬਸ ਤੁਹਾਡੀ ਨੀਅਤ ਸਾਫ਼ ਹੋਣੀ ਚਾਹੀਦੀ ਹੈ।
ਬਿਲਕੁਲ ਨੀਅਤ ਸਾਫ਼ ਹੋਣੀ ਚਾਹੀਦੀ ਹੈ। ਜੇਕਰ ਤੁਸੀਂ ਜੋ ਟੀਚਾ ਵੀ ਮਿੱਥ ਲਓਗੇ, ਖਾਸ ਕਰਕੇ ਕਿਸੇ ਦੇ ਭਲੇ ਦਾ, ਤਾਂ ਗੁਰੂ ਮਹਾਰਾਜ ਅੰਗ ਸੰਗ ਸਹਾਈ ਹੋ ਕੇ ਉਸ ਪ੍ਰੋਜੈਕਟ ਨੂੰ ਨੇਪਰੇ ਚੜਾਉਂਦੇ ਹੈ, ਉਸ ਕੰਮ ਨੂੰ ਸਿਰੇ ਚੜਾਉਂਦੇ ਹੈ। ਤੋ ਇਹ ਤਸਵੀਰ ਸਾਂਝੀ ਕੀਤੀ ਪਿੰਡ ਬਲਸਚੰਦਰ ਦੀ, ਇੱਥੋਂ ਦੇ ਨੌਜਵਾਨ ਸਰਪੰਚ ਜੁਗਰਾਜ ਸਿੰਘ ਵੱਲੋਂ ਇੱਕ ਨਿਵੇਕਲੀ ਪਹਿਲ ਕੀਤੀ ਗਈ ਹੈ ਪਿੰਡ ਦੇ ਵਿੱਚ ਆਰਥਿਕ ਪੱਖੋਂ ਕਮਜ਼ੋਰ ਪਰਿਵਾਰਾਂ ਦੇ ਨਵੇਂ ਘਰ ਬਣਾਉਣ ਦੀ, ਜਿਨ੍ਹਾਂ ਦੀ ਸ਼ੁਰੂਆਤ ਅੱਜ ਕਰ ਦਿੱਤੀ ਗਈ ਹੈ। ਔਰ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਮੌਕੇ 27 ਜਨਵਰੀ ਤੱਕ ਜਿਹੜੇ ਹੈ 5 ਘਰ ਮੁਕੰਮਲ ਕਰਕੇ ਇਹਨਾਂ ਪਰਿਵਾਰਾਂ ਨੂੰ ਸੌਂਪ ਦਿੱਤੇ ਜਾਣਗੇ। ਤੋ ਇੱਕ ਨਵੀਂ ਸ਼ੁਰੂਆਤ ਹੈ ਜਿਸ ਤੋਂ ਸੇਧ ਲੈਣ ਦੀ ਲੋੜ ਹੈ, ਕਿਉਂਕਿ ਪੰਜਾਬ ਦੇ ਵਿੱਚ 12,000 ਤੋਂ ਵੱਧ ਪਿੰਡ ਨੇ ਔਰ ਹਰ ਪਿੰਡ ਦੇ ਵਿੱਚ ਅਜਿਹੇ ਕਈ ਪਰਿਵਾਰ ਹੁੰਦੇ ਨੇ ਜਿਹੜੇ ਆਰਥਿਕ ਪੱਖੋਂ ਬੇਹੱਦ ਕਮਜ਼ੋਰ ਹੁੰਦੇ ਹੈ, ਅਸਮਰੱਥ ਹੁੰਦੇ ਹੈ, ਜਿਸ ਦੀ ਝਲਕ ਅਸੀਂ ਦਿਖਾਈ ਕਿ ਕਿਸ ਤਰ੍ਹਾਂ ਛੱਤਾਂ ਪਾੜੀਆਂ ਹੋਈਆਂ, ਘਰ ਦਾ ਸਮਾਨ ਖਰਾਬ ਹੋ ਰਿਹਾ ਹੈ। ਤੋ ਅਜਿਹੇ 'ਚ ਜਿਸ ਤਰ੍ਹਾਂ ਆਹ ਜੁਗਰਾਜ ਸਿੰਘ ਨੌਜਵਾਨ ਸਰਪੰਚ ਨੇ ਬਾਂਹ ਫੜੀ ਹੈ, ਤੇ ਲੋੜ ਹੈ ਕਿ ਹੋਰ ਲੋਕ ਵੀ ਅੱਗੇ ਆਉਣ ਤੇ ਆਰਥਿਕ ਪੱਖੋਂ ਕਮਜ਼ੋਰ ਲੋਕਾਂ ਦਾ ਸਹਾਰਾ ਬਣਨ। ਕੈਮਰਾ ਪਰਸਨ ਰਾਜ ਕੁਮਾਰ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC news, ਪਿੰਡ ਬਲਸਚੰਦਰ।